ਅੰਮ੍ਰਿਤਸਰ ਦੇ ਸੰਨ ਸਾਹਿਬ ਰੋਡ ਤੇ ਮੰਨੂ ਅਰੋੜਾ hospital ਲੋਕਾਂ ਲਈ ਬਣ ਰਿਹਾ ਹੈ ਸੰਜੀਵਨੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਮੰਨੂ ਅਰੋੜਾ hospital ਦੇ ਵਿੱਚ ਅੱਜ ਲੀਵਰ ਦੇ ਰਿਲੇਟਡ Camp ਲਗਾਇਆ ਗਿਆ, ਜਿਨ੍ਹਾਂ ਦੀ ਮਾਰਕੀਟ ਕੀਮਤ ਜਿਹੜੀ ਹੈ 5000 ਹੈ ਔਰ ਇਹ ਟੈਸਟ ਸਿਰਫ ਤੇ ਸਿਰਫ ਮੰਨੂ ਅਰੋੜਾ hospital ਦੇ ਵਿੱਚ 1000 ਦੇ ਵਿੱਚ ਕੀਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੰਨੂ ਅਰੋੜਾ hospital ਦੇ ਡਾਕਟਰ ਰਿਸ਼ੀ ਅਰੋੜਾ ਜੀ ਵੱਲੋਂ ਕਿਹਾ ਗਿਆ ਕਿ hospital ਵੱਲੋਂ ਅਕਸਰ ਵੀ ਅੱਗੇ ਵੀ ਜਿਹੜੇ ਆ ਵੱਖ-ਵੱਖ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਇਸੇ ਰਿਲੇਟਡ ਹੀ ਜਿਹੜੇ ਅੱਜ ਜਿਹੜਾ Camp ਲਗਾਇਆ ਗਿਆ, ਉਹ ਲੀਵਰ ਦੇ ਟੈਸਟਾਂ ਦਾ Camp ਲਗਾਇਆ ਗਿਆ, ਜਿਹਦੇ ਵਿੱਚ ਜਿਹੜੀ ਮਾਰਕੀਟ ਕੀਮਤ 5000 ਹੈ ਔਰ ਅਸੀਂ 1000 ਦੇ ਵਿੱਚ ਜਿਹੜੇ ਲੀਵਰ ਦੀਆਂ ਜਿਹੜੇ ਟੈਸਟ ਕਰ ਰਹੇ ਹਾਂ। ਔਰ ਨਾਲ ਦੀ ਨਾਲ hospital ਦੇ ਡਾਕਟਰ ਰਿਸ਼ੀ ਅਰੋੜਾ ਜੀ ਨੇ ਕਿਹਾ ਕਿ ਪੇਸ਼ੈਂਟ ਨੂੰ ਜਿਹੜੀਆਂ ਨੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਡਾਕਟਰ ਰਿਸ਼ੀ ਅਰੋੜਾ ਹੈ। ਮੈਂ ਮੰਨੂ ਅਰੋੜਾ hospital ਨੂੰ ਚਲਾ ਰਿਹਾ। ਮੈਂ ਤੇ ਮੇਰੀ ਪੂਰੀ ਟੀਮ ਨੂੰ hospital ਨੂੰ ਰਨ ਕਰਦੀ ਪਈ ਹਾਂ। ਅੱਜ ਅਸੀਂ ਦਿਨ 9 ਤਰੀਕ ਤੀਜੇ ਮਹੀਨੇ ਨੂੰ ਇੱਕ Camp ਲਗਾਇਆ, ਜਿਸ ਦੇ ਵਿੱਚ ਫਾਈਬਰੋ ਸਕੈਨ, ਜੋ ਕਿ ਲੀਵਰ ਦਾ ਇੱਕ ਸਪੈਸ਼ਲ ਟੈਸਟ ਆ, ਜਿਸ ਦੀ ਨਾਰਮਲ ਕੋਸਟ ਜਿਹੜੀ ਆ ਅਰਾਊਂਡ 4500 ਤੋਂ 5000 ਦੇ ਕਰੀਬ ਆ, ਉਹ ਅਸੀਂ 1000 ਰੁਪਏ ਦੇ ਵਿੱਚ ਪੇਸ਼ੈਂਟ ਨੂੰ ਕਰਕੇ ਦੇ ਰਹੇ ਹਾਂ। ਔਰ ਜਿਸ ਪੇਸ਼ੈਂਟ ਦੇ ਕੋਈ ਪ੍ਰੋਬਲਮ ਆਉਂਦੀ ਆ, ਉਸ ਨੂੰ ਤਕਰੀਬਨ 10 ਤੋਂ 15-20 ਦਿਨ ਦੀ ਨਾਲ ਦਵਾਈ ਫ੍ਰੀ ਦੇ ਰਹੇ ਹਾਂ ਆਪਾਂ। ਔਰ ਇਸ Camp ਨੂੰ ਸਾਡੀ ਸੋਚ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਮਹੀਨੇ ਜਾਂ 2 ਮਹੀਨੇ ਦੇ ਵਿੱਚ ਇੱਕ ਵਾਰੀ hospital ਦੇ ਵੱਲੋਂ ਜ਼ਰੂਰ ਲਗਵਾਇਆ ਜਾ ਸਕੇ, ਤਾਂ ਕਿ ਜੋ ਪੇਸ਼ੈਂਟ 5000 ਰੁਪਇਆ, 4000 ਰੁਪਇਆ ਖਰਚਣ ਦੇ ਯੋਗ ਨਹੀਂ ਹੈ, ਉਹਨਾਂ ਨੂੰ ਆਪਾਂ 1000 ਰੁਪਏ ਦੇ ਵਿੱਚ ਇਹ ਫੈਸਿਲਿਟੀ ਦਈਏ ਇਸ ਟੈਸਟ ਦੀ, ਔਰ ਉਹਨਾਂ ਦੇ ਲੀਵਰ ਨੂੰ ਆਪਾਂ ਵਧੀਆ ਬਣਾਈਏ।
ਡਾਕਟਰ ਸਾਹਿਬ, ਦੇਖਣ ਨੂੰ ਆਇਆ ਕਿ ਤਕਰੀਬਨ 90% ਜਿਹੜੇ ਲੋਕਾਂ ਨੂੰ ਲੀਵਰ ਦੀ ਜਿਹੜੀ ਪ੍ਰੋਬਲਮ ਰਹਿੰਦੀ ਹੈ।
ਹਾਂਜੀ।
ਇਹ ਕਿਸ ਤਰ੍ਹਾਂ ਕੀ ਜਿਹੜੀ ਚਾਲੂ ਹੁੰਦੀ ਹੈ?
ਜ਼ਿਆਦਾਤਰ ਤੇ ਅਸੀਂ ਪੰਜਾਬੀ ਲੋਕ ਆ, ਸਵੇਰੇ ਉੱਠ ਕੇ ਪਹਿਲਾਂ ਪਰੌਂਠਿਆਂ ਤੋਂ ਸ਼ੁਰੂ ਕਰਦੇ ਹਾਂ। ਸੋ ਉਹ ਇੱਕ ਬੜਾ ਵੱਡਾ ਰੀਜ਼ਨ ਆ ਕਿ ਜਿਹਦੇ 'ਚ ਮੋਸਟਲੀ ਪੇਸ਼ੈਂਟ ਜਿਹੜੇ ਸਾਡੇ ਪੰਜਾਬ ਦੇ ਨੇ, ਫੈਟੀ ਲੀਵਰ ਦੇ ਪੇਸ਼ੈਂਟ ਹੈਗੇ ਨੇ। ਔਰ ਉਸ ਦੇ ਨਾਲ ਨਾਲ ਬੈਡ ਹੈਬਿਟਸ ਲਾਈਕ ਬਾਹਰ ਦਾ ਖਾਣਾ ਖਾਣਾ, ਡਰਿੰਕ ਕਰਨਾ ਜਾਂ ਹੋਰ ਵੀ ਬਹੁਤ ਨਸ਼ੇ ਕਰੀ ਜਾ ਰਹੇ ਨੇ, ਉਸ ਦੇ ਕਰਕੇ ਸਾਡੇ ਜਿਹੜੇ ਲੀਵਰ ਦੇ ਉੱਤੇ ਇਫੈਕਟ ਪੈ ਰਹੇ ਨੇ ਪੇਸ਼ੈਂਟਸ ਦੇ। ਔਰ ਅਰਾਊਂਡ 70 ਤੋਂ 80% ਫੈਟੀ ਲੀਵਰ ਦਾ ਪੇਸ਼ੈਂਟ ਤਾਂ ਆ ਹੀ ਰਿਹਾ, ਉਸ ਦੇ ਨਾਲ ਨਾਲ ਸਿਰੋਸਿਸ ਲੀਵਰ ਦੇ ਪੇਸ਼ੈਂਟ, ਹੈਪਾਟਾਈਟਸ ਦੇ ਪੇਸ਼ੈਂਟ ਕਾਫੀ ਜ਼ਿਆਦਾ ਹੈਗੇ ਨੇ, ਔਰ ਜਿਹਦਾ ਰੀਜ਼ਨ ਇਹੀ ਹੈਗਾ।
ਉਹ ਇਹਦੇ ਬਚਾਅ ਵਾਸਤੇ ਕੀ ਕੀ ਜਿਹੜੇ ਲੋਕਾਂ ਨੂੰ ਕਰਨਾ ਚਾਹੀਦਾ?
ਇੱਕ ਤਾਂ ਆਪਣੀ ਸਵੇਰ ਦੀ ਜਿਹੜੀ ਡਾਈਟ ਆ, ਉਹ ਥੋੜ੍ਹੀ ਹਲਕੀ ਖਾਣਾ ਖਾਣਾ ਚਾਹੀਦਾ, ਪਰੌਂਠਿਆਂ ਤੋਂ ਪਰਹੇਜ਼ ਕਰਨਾ ਚਾਹੀਦਾ ਔਰ ਹੋ ਸਕੇ ਤੇ ਫਰੂਟ ਸੈਲਡ ਤੋਂ ਸ਼ੁਰੂ ਕੀਤਾ ਜਾਵੇ ਖਾਣਾ ਆਪਣਾ ਸਵੇਰ ਦਾ। ਵਾਕ ਕਰਨੀ ਚਾਹੀਦੀ ਹੈ ਔਰ ਤਿੰਨੋਂ ਟਾਈਮ ਦਾ ਖਾਣਾ ਤਿੰਨੋਂ ਟਾਈਮ ਦੇ ਉੱਪਰ ਲੈਣਾ ਚਾਹੀਦਾ। ਟਾਈਮ ਇੰਟਰਵਲ ਬਹੁਤ ਇੰਪੋਰਟੈਂਟ ਚੀਜ਼ ਹੈ। ਸੋ ਰਾਤ ਦਾ ਖਾਣਾ 8 ਵਜੇ ਤੱਕ ਖਾ ਲਿਆ ਹੋਣਾ ਚਾਹੀਦਾ, ਤਾਂ ਜੋ ਜੋ ਖਾਧਾ ਉਹ ਰਾਤ ਰਾਤ ਦੇ ਵਿੱਚ ਪਚ ਜਾਏ ਅਤੇ ਸਵੇਰੇ ਆਪਾਂ ਨਵਾਂ ਮੈਟਾਬੋਲਿਜ਼ਮ ਆਪਣਾ ਕੰਮ ਕਰੇ ਔਰ ਪੇਸ਼ੈਂਟ ਠੀਕ ਰਹੇ।
ਸਰ, ਹੋਰ ਵੀ ਕਿਸ ਤਰ੍ਹਾਂ ਦੇ ਜਿਹੜੇ ਤੁਹਾਡੇ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੇ ਅੱਜ ਤੁਸੀਂ Camp ਲਗਾ ਰਹੇ?
ਸਾਡੇ hospital ਵੱਲੋਂ, ਸਾਡੀ ਸਾਰੀ ਟੀਮ ਦੇ ਵੱਲੋਂ ਕਾਫੀ ਜ਼ਿਆਦਾ ਪੇਸ਼ੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਸਦੇ ਰੂਟੀਨ ਖਰਚੇ ਜਿਹੜੇ ਨੇ ਆਪਾਂ ਦੂਸਰੇ hospital ਤੋਂ ਘੱਟ ਲੈ ਕੇ ਕੁਆਲਿਟੀ ਉਹੋ ਜਿਹੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਸਾਰੇ। ਔਰ ਜੋ ਕਿ ਇਸ ਏਰੀਏ ਦੇ ਵਿੱਚ ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਇਹ ਸੰਤ ਸਾਹਿਬ ਰੋਡ ਛੇਹਰਟਾ ਸਾਹਿਬ ਗੁਰਦੁਆਰੇ ਦੇ ਲਾਗੇ ਆ। ਇੱਥੇ ਹੋਰ ਕੋਈ ਮਤਲਬ hospital ਜਿਹੜਾ ਸਾਡੇ ਕੰਪੀਟੀਟਿਵਲੀ ਕੰਮ ਨਹੀਂ ਕਰਕੇ ਦੇ ਰਿਹਾ ਔਰ ਜਿਹੜੇ ਰੇਟਸ ਨੇ ਸਾਡੇ ਦੂਸਰੇ ਹੋਸਪਿਟਲਸ ਨਾਲੋਂ ਕਾਫੀ ਕੰਪੈਰੀਟਿਵਲੀ ਜੈਨੂਅਨ ਨੇ।
ਔਰ ਜਿਹੜਾ ਤੁਸੀਂ ਅੱਜ ਲਗਾ ਰਹੇ Camp ਲਗਾ ਰਹੇ, ਇਸ ਤਰ੍ਹਾਂ ਦਾ ਜਿਹੜਾ Camp ਹੁਣ ਨੈਕਸਟ ਟਾਈਮ ਕਦੋਂ ਲੱਗੇਗਾ?
ਇਹ ਮੇਰੀ ਕੋਸ਼ਿਸ਼ ਰਹੇਗੀ ਜੀ 1.5 ਤੋਂ 2 ਮਹੀਨੇ ਬਾਅਦ ਆਪਾਂ ਇਸ Camp ਨੂੰ ਸਪੈਸ਼ਲੀ ਰਿਪੀਟ ਕੀਤਾ ਜਾ ਸਕੇ। ਔਰ ਰੂਟੀਨ ਦੇ ਵਿੱਚ ਅਸੀਂ ਵੈਸੇ ਵੱਖ ਵੱਖ ਪਿੰਡਾਂ ਦੇ ਵਿੱਚ ਜਾ ਕੇ ਜਾਂ ਅਲੱਗ ਅਲੱਗ ਥਾਵਾਂ ਦੇ ਉੱਤੇ ਜਾ ਕੇ Camp ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਜਨਰਲੀ, ਪਰ ਇਹ ਲੀਵਰ ਦਾ ਟੈਸਟ ਜਿਹੜਾ ਵਾ, ਇਹਦੀ ਮਸ਼ੀਨ ਥੋੜ੍ਹੀ ਮਹਿੰਗੀਆਂ ਨੇ, ਇਸ ਕਰਕੇ ਇਹਨੂੰ ਆਪਾਂ ਬਾਹਰ ਨਹੀਂ ਕੰਡਕਟ ਕਰ ਸਕਦੇ। ਇਹਨੂੰ ਆਪਣੇ hospital ਦੇ ਵਿੱਚ ਅਰਾਊਂਡ 1.5 ਤੋਂ 2 ਮਹੀਨੇ ਦੇ ਵਿੱਚ ਆਪਾਂ ਫਿਰ ਦੁਬਾਰਾ ਕਰਾਂਗੇ।
ਸਰ, ਕਿੰਨੇ ਕੁ ਕਰੀਬ ਮਰੀਜ਼ ਚੈੱਕਅਪ ਕੀਤਾ ਗਿਆ?
ਇਸ ਟਾਈਮ 25 ਤੋਂ 30 ਮਰੀਜ਼ ਆ ਚੁੱਕੇ ਨੇ, ਜਾਂ ਹਜੇ ਕਿ ਸਿਰਫ ਸਵੇਰ ਦੇ 11 ਵਜੇ ਨੇ ਔਰ ਆਪਾਂ 2 ਵਜੇ ਤੱਕ ਚਲਾਵਾਂਗੇ। ਸੋ ਸਾਨੂੰ ਉਮੀਦ ਹੈ ਕਿ ਅਰਾਊਂਡ 50 ਤੋਂ 60 ਪੇਸ਼ੈਂਟ ਮਿਨੀਮਮ ਹੋ ਜਾਣਗੇ।